ਸਤਿਕਾਰਯੋਗ ਦੋਸਤੋ, ਅੱਜ ਵਿਸ਼ਵ ਪੁਸਤਕ ਦਿਵਸ ਹੈ ਤੇ ਤੁਹਾਨੂੰ ਸਾਰਿਆਂ ਨੂੰ ਵਿਸ਼ਵ ਪੋਥੀ ਦਿਵਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਢੇਰ ਸਾਰੀ ਵਧਾਈ। ਸਾਥੀਓ, ਕਿਤਾਬਾਂ ਸਾਡੇ ਗਿਆਨ ਦਾ ਦੁਆਰ ਖੋਲ੍ਹਦੀਆਂ ਨੇ। ਕਿਤਾਬਾਂ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇਨਕਲਾਬ ਆ ਜਾਂਦਾ ਹੈ। ਤੁਸੀਂ ਯਾਦ ਕਰੋ, ਕੋਈ ਇੱਕ ਕਿਤਾਬ ਅਜਿਹੀ ਪੜ੍ਹੀ ਜਿਸ ਨੇ ਤੁਹਾਡੀ ਜ਼ਿੰਦਗੀ ਨੂੰ ਰੀਡਾਇਰੈਕਸ਼ਨ ਦਿੱਤੀ, ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੱਤੀ, ਉਹ ਦਿਸ਼ਾ ਦਿੱਤੀ ਜਿਹਦੇ ਨਾਲ ਤੁਹਾਡੇ ਰੁਕੇ ਹੋਏ ਦਰਵਾਜ਼ੇ ਖੁੱਲ੍ਹ ਗਏ, ਬੰਦ ਦਰਵਾਜ਼ੇ ਖੁੱਲ੍ਹ ਗਏ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਚਾਨਣ ਆ ਗਿਆ। ਬਾਕੀ ਦੋਸਤੋ, ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਜਿੱਥੇ ਪੰਜਾਬ ਸੂਰਵੀਰ ਬਹਾਦਰ ਲੋਕਾਂ ਦੀ ਧਰਤੀ ਆ, ਉੱਥੇ ਪੰਜਾਬ ਅਦੀਬਾਂ ਦੀ, ਕਲਮਕਾਰਾਂ ਦੀ, ਪੁਸਤਕ ਪ੍ਰੇਮੀਆਂ ਦੀ ਵੀ ਧਰਤੀ ਆ। ਜੇਕਰ ਅਸੀਂ ਦੁਨੀਆ ਦਾ ਜੋ ਪਹਿਲਾ ਗ੍ਰੰਥ, ਪਹਿਲੀ ਕਿਤਾਬ ਮੰਨੀ ਜਾਂਦੀ ਆ ਰਿਗਵੇਦ, ਉਹਦੀ ਗੱਲ ਕਰੀਏ, ਉਹਦੀ ਰਚਨਾ ਪੰਜਾਬ ਦੀ ਧਰਤੀ 'ਤੇ ਹੋਈ। ਤੇ ਜੇਕਰ ਅਸੀਂ ਬਹੁਤ ਸ਼ਰਧਾ ਤੇ ਅਦਬ ਸਤਿਕਾਰ ਨਾਲ ਯਾਦ ਕਰੀਏ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਸਾਡੇ ਗੁਰੂ ਸਾਹਿਬਾਨ ਸੁਭਾਇਮਾਨ ਨੇ, ਜਿਹਦੇ ਵਿੱਚ ਭੱਟਾਂ ਦੀ, ਭਗਤਾਂ ਦੀ ਬਹੁਤ ਉਪਦੇਸ਼ਮਈ ਗੁਰਬਾਣੀ ਦਰਜ ਹੈ, ਉਹਦੀ ਰਚਨਾ ਵੀ ਸਾਡੀ ਪੰਜਾਬ ਦੀ ਧਰਤੀ 'ਤੇ ਹੋਈ। ਸੋ ਇਸ ਕਰਕੇ ਦੋਸਤੋ, ਕਿਤਾਬਾਂ ਸਾਡਾ ਮੁਕਤੀ ਦਾ ਆਧਾਰ ਵੀ ਨੇ। ਪਰ ਅੱਜ ਅਸੀਂ ਜਦੋਂ ਦੇਖਦੇ ਹਾਂ ਕਿ ਕਿਤੇ ਦਰਿੰਦਗੀ ਹੁੰਦੀ ਆ, ਕਿਤੇ ਕੋਈ ਬੇਦੋਸ਼ਿਆਂ ਦਾ ਖੂਨ ਡੁੱਲ੍ਹਦਾ, ਤਾਂ ਸਾਨੂੰ ਲੱਗਦਾ ਕਿ ਕਿਤਾਬਾਂ ਦਾ ਪ੍ਰਕਾਸ਼ ਸਮੁੱਚੀ ਦੁਨੀਆ ਤੱਕ ਨਹੀਂ ਜਾ ਸਕਿਆ, ਕਿਤਾਬਾਂ ਦੀ ਪਹੁੰਚ ਵਿਆਪਕ ਨਹੀਂ ਹੋ ਸਕੀ, ਕਿਤਾਬਾਂ ਦੀ ਪਹੁੰਚ ਹੈ ਜਿਹੜੀ ਉਹ ਹਰ ਤੱਕ ਨਹੀਂ ਪਹੁੰਚ ਸਕੀ। ਨਹੀਂ ਮਤਲਬ ਨਹੀਂ, ਜਿਸ ਤਰ੍ਹਾਂ ਦੀ ਕੱਲ੍ਹ ਦਰਿੰਦਗੀ ਹੋਈ ਆ ਸਾਡੇ ਪਹਿਲਗਾਮ ਦੇ ਵਿੱਚ, ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਕਿਹਾ ਜਾਂਦਾ, ਜਿਸ ਨੂੰ ਦੁਨੀਆ ਦਾ ਸਵਰਗ ਕਿਹਾ ਜਾਂਦਾ, ਤੇ ਜਿੱਥੇ ਵਿਚਾਰੇ ਬੇਦੋਸ਼ੇ ਘੁੰਮਣ ਗਏ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਭੂਮੀ ਸਾਡੇ ਲਈ ਸਵਰਗ ਨਹੀਂ, ਸ਼ਮਸ਼ਾਨ ਬਣ ਜੂਗੀ, ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਸੀ ਤੇ ਜਿਨ੍ਹਾਂ ਨੇ ਇੱਕ ਵਹਿਸ਼ੀ ਇੰਨਾ ਦਰਿੰਦਗੀ ਦਾ ਕਾਰਾ ਕੀਤਾ, ਜਿਹਨੂੰ ਦੇਖ ਕੇ ਹਰ ਭਾਰਤੀ ਦੀ ਅੱਖ ਨਮ ਆ। ਤੇ ਉੱਥੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਿ ਕਿਤਾਬਾਂ ਉੱਥੋਂ ਤੱਕ ਨਹੀਂ ਪਹੁੰਚੀਆਂ, ਤਾਂ ਹੀ ਉਹਨਾਂ ਲੋਕਾਂ ਨੇ ਇਸ ਤਰ੍ਹਾਂ ਦਾ ਜਿਹੜਾ ਕਾਰਾ ਕਾਂਡ ਆ ਉਹ ਕੀਤਾ। ਸਭ ਕੁਛ ਹੋ ਜਾਊਗਾ, ਪਰ ਜੋ ਲੋਕ ਆਪਣੇ ਪਿਆਰਿਆਂ ਤੋਂ, ਆਪਣੇ ਸਾਥੀਆਂ ਤੋਂ ਵਿਛੜ ਗਏ, ਉਹ ਨਹੀਂ ਮਿਲਣੇ। ਸੋ ਦੋਸਤੋ, ਕਿਤਾਬਾਂ ਜਿਹੜੀਆਂ ਵਾਕਈ ਹੀ ਤੁਹਾਡੇ ਵਿੱਚ ਲਚਕ ਪੈਦਾ ਕਰਦੀਆਂ ਨੇ, ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ, ਨਿਰਪੱਖ ਤੁਹਾਡਾ ਫੈਸਲਾ ਕਰਨ ਦੀ ਇਹ ਕਿਤਾਬਾਂ ਦੇ ਵਿੱਚੋਂ ਹੀ ਸਾਨੂੰ ਸੋਝੀ ਮਿਲਦੀ ਆ। ਸੋ ਸਾਨੂੰ ਖਾਸ ਤੌਰ 'ਤੇ "ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਕੇ ਦਿਓ ਕਿਤਾਬ", ਸਾਖਰਤਾ ਲਹਿਰ ਚੱਲੀ ਸੀ, ਉਸ ਸਮੇਂ ਨਾਅਰਾ ਬੜਾ ਮਕਬੂਲ ਹੋਇਆ ਸੀ। ਬਾਕੀ ਕਿਤਾਬ ਕਲਚਰ, ਪੁਸਤਕ ਸੱਭਿਆਚਾਰ ਪੈਦਾ ਕਰਨ ਦੀ ਲੋੜ ਹੈ। ਅੱਜ ਬੜੇ ਅਫਸੋਸ ਦੀ ਗੱਲ ਆ, ਜਦੋਂ ਅਸੀਂ ਬੱਚਿਆਂ ਨੂੰ ਪੁੱਛਦੇ ਹਾਂ ਕਿ ਬੇਟਾ, ਤੁਹਾਡੀ ਦੋ ਮਨਪਸੰਦ ਦੀਆਂ ਕਿਤਾਬਾਂ ਦੱਸੋ, ਤਾਂ ਉਹ ਕਿਤਾਬ ਨਹੀਂ ਦੱਸਦੇ ਮਨਪਸੰਦ ਦੀ, ਪਰ ਉਹ ਸੀਰੀਅਲ ਦੱਸ ਦੇਣਗੇ ਤੁਹਾਨੂੰ, ਤੁਹਾਨੂੰ ਉਹ ਕੋਈ ਫਿਲਮਾਂ ਦੇ ਨਾਂ ਦੱਸ ਦੇਣਗੇ। ਤੇ ਪਰ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਦੇਖੀਏ ਤਾਂ ਸਰਦਾਰ ਜਸਵੰਤ ਸਿੰਘ ਜੀ ਕਮਲ, ਹੈ ਨਾ, ਉਹ ਗੁਰਦਿਆਲ ਸਿੰਘ ਜੀ, ਜਾਂ ਅਸੀਂ ਰਾਮ ਸਰੂਪ ਅਣਖੀ ਦੀ ਗੱਲ ਕਰ ਲਈਏ, ਭਾਈ ਵੀਰ ਸਿੰਘ ਦੀ ਗੱਲ ਕਰ ਲਈਏ, ਸੰਤ ਸਿੰਘ ਸੇਖੋਂ ਜੀ ਦੀ ਗੱਲ ਕਰ ਲਈਏ, ਦਲੀਪ ਕੌਰ ਟਿਵਾਣਾ ਦੀ ਗੱਲ ਕਰ ਲਈਏ, ਤਾਂ ਹੋਰ ਬਹੁਤ ਸਾਰੇ ਜਿਹੜੇ ਮੰਟੋ ਜੀ ਨੇ ਤੇ ਸ਼ਿਵ ਕੁਮਾਰ ਬਟਾਲਵੀ ਜੀ, ਹੋਰ ਕਿੰਨੇ ਵੱਡੀ ਲਾਈਨ ਆ ਪੰਜਾਬੀ ਦੇ ਵਿੱਚ, ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਜ਼ਿੰਦਗੀ ਨਾਲ ਜੁੜਦੇ ਹਾਂ ਜਾਂ ਅਸੀਂ ਜ਼ਿੰਦਗੀ ਦੇ ਅਨੁਭਵ ਸਿੱਖਦੇ ਹਾਂ। ਕਿਤਾਬਾਂ ਦੇ ਵਿੱਚ ਜ਼ਿੰਦਗੀ ਦਾ ਨਿਚੋੜ ਹੈ। ਖਾਸ ਤੌਰ 'ਤੇ ਨਵੀਂ ਪੀੜ੍ਹੀ ਨੂੰ ਅੱਜ ਸਾਨੂੰ ਕਿਤਾਬਾਂ ਨਾਲ ਜੋੜਨ ਦੀ ਲੋੜ ਹੈ। ਇਹੀ ਸਾਡਾ ਵਿਸ਼ਵ ਪੁਸਤਕ ਦਿਵਸ 'ਤੇ ਸਾਰਿਆਂ ਨੂੰ ਸੰਦੇਸ਼ ਹੈ ਕਿ ਸਾਰੇ ਕਿਤਾਬਾਂ ਨਾਲ ਜੁੜੀਏ, ਕਿਤਾਬਾਂ ਦੀ ਸੰਵੇਦਨਾ ਦੇ ਨਾਲ ਜੁੜੀਏ। ਮੇਰੇ ਸਾਹਮਣੇ ਵੀ ਕੁਛ ਕਿਤਾਬਾਂ ਪਈਆਂ ਨੇ, ਜਿਹਦੇ ਵਿੱਚੋਂ ਰੋਹੀ ਦਾ ਫੁੱਲ, ਹਰਦੇਵ ਅਰਸ਼ੀ ਸਾਡੇ ਕਾਮਰੇਡ ਆਗੂ ਨੇ, ਮੈਨੂੰ ਉਹਨਾਂ ਦੇ ਰਿਸ਼ਤੇਦਾਰ ਸਰਦਾਰ ਬਲਵੀਰ ਸਿੰਘ ਜੀ ਅਗਰੋਈਆ ਮਾਨਸਾ ਤੋਂ, ਉਹਨਾਂ ਨੇ ਕਿਤਾਬ ਭੇਟ ਕੀਤੀ ਸੀ ਤੇ ਜਸਪਾਲ ਮਾਨਖੇੜਾ ਜੀ, ਜਿਹੜੇ ਬੜੇ ਸਾਹਿਤ ਨਾਲ ਜੁੜੇ ਹੋਏ ਆ, ਉਹਨਾਂ ਨੇ ਇਹ ਕਿਤਾਬ ਦਾ ਸੰਪਾਦਨ ਕੀਤਾ, ਕਹਿ ਲਓ ਲਿਖੀ ਆ, ਤੇ ਬੜੀ ਅੱਛੀ ਕਿਤਾਬ ਆ। ਮੰਟੋ ਦੀਆਂ ਕਹਾਣੀਆਂ ਪਈਆਂ, ਧੁੱਪਾਂ ਛਾਵਾਂ ਕਿਤਾਬ ਪਈ ਆ, ਇਹ ਦੁਬਾਰਾ ਪੜ੍ਹੀ ਆ ਪਿਛਲੇ ਹਫ਼ਤੇ, ਨਰਿੰਦਰ ਸਿੰਘ ਜੀ ਕਪੂਰ ਦੀ, ਬੜੇ ਮੋਟੀਵੇਸ਼ਨਲ, ਬੜੇ ਪ੍ਰੇਰਨਾਦਾਇਕ ਨੇ, ਬੜੀ ਐਨਰਜੀ ਮਿਲਦੀ ਆ। ਤੇ ਹੋਰ ਬਹੁਤ ਸਾਰੀਆਂ ਕਿਤਾਬਾਂ ਪਈਆਂ ਨੇ। ਤਾਂ ਆਹ ਕਿਤਾਬ ਇੱਕ ਹੋਰ ਪਈ ਆ, ਮਹਾਰਾਜਾ ਦੀਵਾਨ ਜਰਮਨੀ ਦਾਸ। ਮੈਂ ਪਿਛਲੇ ਦਿਨੀਂ ਕਲਾ ਕਿਤਾਬ ਕਲਮ ਮੇਲਾ ਜੋ ਮਾਨਸਾ ਵਿਖੇ ਲੱਗਦਾ ਹੈ, ਉਹਦੇ ਵਿੱਚੋਂ ਇਹ ਖਰੀਦੀ। ਸੋ ਕਿਤਾਬਾਂ ਨੂੰ ਖਰੀਦੀਏ, ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਲਾਇਬ੍ਰੇਰੀਆਂ ਦੀ ਸ਼ੁਰੂਆਤ ਕਰੀਏ, ਤਾਂ ਹੀ ਅਸੀਂ ਜਿੱਥੇ ਲੋਅ ਫੈਲਾ ਸਕਾਂਗੇ, ਉੱਥੇ ਆਪਣੀ ਜ਼ਿੰਦਗੀ ਵੀ ਸਫਲ ਕਰ ਸਕਾਂਗੇ। ਇੱਕ ਵਾਰੀ ਫੇਰ Punjabi Tabsra ਵੱਲੋਂ ਤੁਹਾਨੂੰ ਸਾਰਿਆਂ ਨੂੰ ਪੁਸਤਕ ਦਿਵਸ ਦੀਆਂ, ਵਿਸ਼ਵ ਪੁਸਤਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਦੁਆ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਕਿਤਾਬਾਂ ਨਾਲ ਜੁੜ ਕੇ ਆਪਣੀ ਜ਼ਿੰਦਗੀ ਦੇ ਨਵੇਂ ਰਾਹ ਰਸਤੇ ਬਣਾਓਗੇ ਤੇ ਚਾਨਣ ਵਾਲੇ ਰਸਤਿਆਂ 'ਤੇ ਤੁਰੋਗੇ। ਬਹੁਤ ਬਹੁਤ ਧੰਨਵਾਦ।